ਜਿਹੜਾ
ਬਈ ਸਾਡਾ ਪਿੰਡ ਸਰੂਪੇ ਵਾਲਾ, ਸ਼ਹਿਰ ਗੁਰੂ ਸਾਹਿਬ। ਬਈ ਰਾਤ ਤਕਰੀਬਨ 1 ਵਜੇ ਸਾਡੇ ਪਿੰਡ ਵਿੱਚ ਚੋਰੀ ਹੋਈ ਆ ਤੇ ਸਵੇਰ ਜਦੋਂ ਆਪਣੇ ਪਾਠੀ ਸਾਹਿਬ ਆਏ ਆ ਪਾਠ ਕਰਨ ਵਾਸਤੇ, ਦੇਖਿਆ ਵੀ ਗੋਲਕ ਵੀ ਚੋਰੀ ਹੋਈ ਪਈ ਆ। ਗੋਲਕ 1.5 ਕਿੱਲਾ ਵਾਟ ਦੂਰ ਪਈ ਸੀਗੀ। ਫਿਰ ਉੱਥੋਂ ਲਿਆ ਕੇ ਸਾਨੂੰ ਪਤਾ ਲੱਗਿਆ, ਫਿਰ ਤੁਹਾਨੂੰ ਸੱਦਿਆ ਜਿਵੇਂ, ਫਿਰ ਮੁਲਾਜ਼ਮ ਆਏ ਖੜੇ ਆ।
ਬੂਟ ਪਾਏ ਆ?
ਨਹੀਂ, ਜਰਾਬਾਂ ਪਾਈਆਂ, ਸੈਂਡਲ ਬਾਹਰ।
ਗੋਲਕ ਚੱਕ ਕੇ ਲੈ ਜਾਣਗੇ, ਉਹ ਵੀ ਭੱਜ ਜਾਣਗੇ, ਉਹ ਵੀ।
ਖੁੰਨੇ ਬੰਨੇ ਬੱਕੇ ਜਾ ਰਿਹਾ ਗੋਲਕ ਚੱਕ ਕੇ ਤੇ ਸਪੀਡ ਦੇਖ ਸਕਦੇ ਹੋ ਇਸ ਬੰਦੇ ਦੀ, ਕਿੰਨੀ ਜ਼ਿਆਦਾ ਸਪੀਡ ਦੇ ਵਿੱਚ ਇਹ ਚੋਰੀ ਕਰਕੇ ਲੈ ਕੇ ਜਾ ਰਿਹਾ। ਸੀਸੀ ਫੁਟੇਜ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਗੋਲਕ ਇੱਥੇ ਲਿਆ ਕੇ ਇਹਨਾਂ ਨੇ ਭੰਨੀ ਆ।
ਅੱਛਾ।
ਆ ਪਰਲੇ ਪਾਸੇ।
ਅੱਛਾ।
ਹਾਂਜੀ, ਗੋਲਕ ਇੱਥੇ ਸੁੱਟ ਗਏ, ਪੈਸੇ ਜਿਹੜੇ ਵਿੱਚ ਸੀ ਉਹ ਕੱਢ ਕੇ ਤੇ ਗੋਲਕ ਭੰਨ ਕੇ ਇੱਥੇ ਰੱਖ ਗਏ।
ਚਾਬੀ ਵਾਲਾ ਉਹ ਦੂਸਰਾ ਹੈ।
ਹਾਂਜੀ।
ਇੱਥੇ ਸੀ ਹੈ।
ਹਾਂ, ਇੱਥੇ ਰੱਖ ਭੰਨ।
ਕਰਮ ਸਿੰਘ, ਕਰਮ ਸਿੰਘ, ਪਿੰਡ ਸਿੰਘ।
ਜਿਹੜਾ
ਬਈ ਸਾਡਾ ਪਿੰਡ ਸਰੂਪੇ ਵਾਲਾ, ਸ਼ਹਿਰ ਗੁਰੂ ਸਾਹਿਬ। ਬਈ ਰਾਤ ਤਕਰੀਬਨ 1 ਵਜੇ ਸਾਡੇ ਪਿੰਡ ਵਿੱਚ ਚੋਰੀ ਹੋਈ ਆ ਤੇ ਸਵੇਰ ਜਦੋਂ ਆਪਣੇ ਪਾਠੀ ਸਾਹਿਬ ਆਏ ਆ ਪਾਠ ਕਰਨ ਵਾਸਤੇ, ਦੇਖਿਆ ਵੀ ਗੋਲਕ ਵੀ ਚੋਰੀ ਹੋਈ ਪਈ ਆ। ਗੋਲਕ 1.5 ਕਿੱਲਾ ਵਾਟ ਦੂਰ ਪਈ ਸੀਗੀ। ਫਿਰ ਉੱਥੋਂ ਲਿਆ ਕੇ ਸਾਨੂੰ ਪਤਾ ਲੱਗਿਆ, ਫਿਰ ਤੁਹਾਨੂੰ ਸੱਦਿਆ ਜਿਵੇਂ, ਫਿਰ ਮੁਲਾਜ਼ਮ ਆਏ ਖੜੇ ਆ। ਸਾਡੇ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਗੁਰੂ ਘਰ ਚੋਰੀ ਹੋਈ ਆ, ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਬਾਈ ਜੀ। ਇਹ ਵੀ ਗਾਂਹ ਵਾਸਤੇ ਗੁਰਦੁਆਰਾ ਸਾਹਿਬ ਇਹ ਚੋਰੀ ਨਾ ਕਰਨ। ਆਪਾਂ ਕਹਿ ਦਿੰਦੇ ਆ ਵੀ ਇਹ ਜੇ ਬੰਦੇ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ, ਇਹ ਕਤਲ ਨਾਲੋਂ ਵੀ ਭੈੜਾ ਕੰਮ ਕੀਤਾ ਇਹਨਾਂ ਨੇ।
ਗੁਰਦੁਆਰੇ ਵੀ ਨਹੀਂ ਛੱਡੇ।
ਹਾਂ, ਗੁਰਦੁਆਰੇ ਨਹੀਂ ਛੱਡੇ। ਇਹ ਜੇ ਬੰਦੇ ਨੂੰ ਬਾਹਰ ਨਹੀਂ ਆਉਣਾ ਚਾਹੀਦਾ। ਅੱਜ ਕੱਲ੍ਹ ਨਸ਼ੇ ਵਾਲੇ ਫੜਿੰਦੇ ਆ, ਮਹੀਨੇ ਬਾਅਦ ਜ਼ਮਾਨਤ ਹੋ ਜਾਂਦੀ ਆ। ਘੱਟੋ ਘੱਟ 10 ਸਾਲ ਸਜ਼ਾ ਹੋਣੀ ਚਾਹੀਦੀ ਵੀ ਨਸ਼ੇ ਵਾਲੇ ਬੰਦੇ ਦੀ ਵੀ, ਜਿਹੜਾ ਨਸ਼ਾ ਵੇਚਦਾ। ਇਹ ਮੇਨ ਕਾਰਨ ਨਸ਼ੇ ਕਰਕੇ ਹੀ ਹੈ ਬਾਈ ਜੀ। ਅਗਲਾ ਨਸ਼ੇ ਕਰਕੇ ਗੁਰਦੁਆਰੇ ਸਾਹਿਬ ਚੋਰੀ ਕਰਦਾ। ਜਦੋਂ ਅਗਲਾ ਨਸ਼ਾ ਮਿਲਦਾ ਨਹੀਂਗਾ, ਘਰੋਂ ਮਿਲਦਾ ਨਹੀਂਗਾ, ਫਿਰ ਉਹ ਬੰਦੇ ਚੋਰੀ ਕਰਦੇ।
ਘਟਨਾ ਵਾਪਰੀ ਹੈ ਰਾਤ ਤੁਹਾਡੀ?
ਇਹ ਜੀ ਸਵੇਰੇ ਆਏ ਆ, ਜਿੰਦਰੇ ਟੁੱਟੇ ਪਏ ਸੀ ਤੇ ਜਦੋਂ ਅੰਦਰ ਆ ਕੇ ਵੇਖਿਆ, ਗੋਲਕ ਸਾਗ ਵੀ ਹੈ ਨਹੀਂ ਸੀਗਾ ਜੀ। ਤੇ ਨਸ਼ੇ ਵਾਲਿਆਂ ਦਾ ਕੰਮ ਆ, ਬਹੁਤ ਬੁਰਾ ਹਾਲ ਹੋਇਆ ਪਿਆ।
ਤੇ ਬਈ ਇਹ ਫਿਰ ਗੋਲਕ ਪਿੱਛੇ ਮਿਲਿਆ ਖੇਤਾਂ 'ਚ?
ਹਾਂਜੀ, ਇਹ ਖੇਤਾਂ 'ਚ ਮਿਲਿਆ, ਕਿੱਲਾ ਡੇਢ ਕਿਲੋਮੀਟਰ ਕਿੱਲਾ ਦੂਰ।
ਅੱਛਾ, ਤੇ ਲੈ ਕੇ ਵਿੱਚੋਂ ਪੈਸੇ ਵਗੈਰਾ ਕੱਢ ਕੇ?
ਹਾਂਜੀ, ਪੈਸੇ ਲੈ ਗਏ, ਗੋਲਕ ਦਾ ਵੀ ਜਿੰਦਰਾ ਤੋੜਤਾ ਉਹਨਾਂ ਨੇ।
ਰਾਤ ਦੀ ਘਟਨਾ ਹੈ?
ਹਾਂਜੀ, ਰਾਤ ਹੈਗੀ ਆ, 1 ਕੁ ਵਜੇ ਦੇ ਨੇੜੇ ਤੇੜੇ ਦੀ ਗੱਲ ਹੈ ਜੀ।
ਤੇ ਪਤਾ ਕਿਦਾਂ ਲੱਗਿਆ?
ਪਤਾ ਜਦੋਂ ਸਵੇਰੇ ਬਾਬਾ ਜੀ ਆਏ ਤੇ ਪਤਾ ਲੱਗਿਆ ਜੀ, ਉਹਨਾਂ ਨੇ ਫੋਨ ਕੀਤਾ ਜੀ, ਫਿਰ ਸਾਨੂੰ ਅਸੀਂ ਆਏ, ਸਾਰਿਆਂ ਨੇ ਵੇਖਿਆ, ਕੈਮਰੇ ਚੈੱਕ ਕੀਤੇ ਜੀ, ਸਾਰਾ ਕੁਝ ਪਤਾ ਲੱਗ ਗਿਆ।